ਟੋਟਲੀ ਝੂਠ ਹੈ ਠੀਕ ਨਹੀਂ ਉਹ 145 ਕਰੋੜ ਰੁਪਏ ਕਹਿੰਦੇ ਆ ਜੇ 1 ਰੁਪਇਆ 45 ਪੈਸੇ ਦੀ ਵੀ ਰਕੀ ਕੱਢ ਦੇਣੋ ਤਾਂ ਮੈਂ ਆਪਣਾ ਪੇਜ ਨੂੰ ਛੱਡ ਦੂੰ ਗੁਰਦਾਉਂ ਮੇ ਆਮ ਆਦਮੀ ਪਾਰਟੀ ਕੇ ਵਿਧਾਇਕ ਜੋ ਮੋਹਾਲੀ ਐਸਐਸ ਨਗਰ ਸੇ ਵਿਧਾਇਕ ਹੈ ਕੁਲਵੰਤ ਸਿੰਘ ਉਨ ਪਰ ਗੁਰਦਾਉਂ ਫੇਸ 2 ਮੇ एफआईआर दर्ज की गई है और यह पूरा मामला क्या था क्योंकि जिस तरीके का कुलवंत सिंह का प्रोफेशन है बिल्डिंग कंपनी है फ्लैट्स हैं प्रॉपर्टी का बिजनेस है मोहाली में उससे रिलेटेड कहीं ना कहीं यह धांधली बताई गई है एफआईआर में कुलवंत जी यह धांधली है आपने धांधली की है देखो असल में दे तो कोई धांधली नहीं है और ना ही यह मेरी बिल्डिंग जो मैं बनाऊंगा या मैं प्लॉटस काट रहा हूं वो उधर कर करके केस रजिस्टर्ड हुआ है असल में तो साडा एक एग्रीमेंट हुआ है सी ਐਮਜੀਐਫ ਤੇ ਜੀਐਲਪੀਐਲ ਦਾ ਉਸ ਐਗਰੀਮੈਂਟ ਦੇ ਵਿੱਚ ਐਮਜੀਐਫ ਵਾਲਿਆਂ ਨੇ ਸਾਡੇ ਨਾਲ ਧੋਖਾ ਕੀਤਾ ਸੀ ਜ਼ਮੀਨ ਦਿਖਾਈ ਹੋਰ ਤੇ ਦਿੱਤੀ ਹੋਰ ਤੇ ਜਿਹੜੀ ਦਿੱਤੀ ਸੀ ਉਹ ਜੀ ਪੀ ਪੀਐਲਪੀਏ ਚ ਪੈਂਦੀ ਸੀ ਪੰਜਾਬ ਲੈਂਡ ਪ੍ਰੋਜਰਵੇਸ਼ਨ ਐਕਟ ਲੱਗਿਆ ਹੋਇਆ ਉਹਦੇ ਵਿੱਚ ਪੈਂਦੀ ਸੀ ਤੇ ਜਦੋਂ ਅਸੀਂ ਇਹਨਾਂ ਨੂੰ ਬਹੁਤ ਦੇਰ ਅਸੀਂ ਕਹਿੰਦੇ ਰਹੇ ਵੀ ਤੁਸੀਂ ਇਹਨੂੰ ਠੀਕ ਕਰੋ ਜਦੋਂ ਇਹ ਨਾ ਠੀਕ ਕੀਤਾ ਤਾਂ ਅਸੀਂ ਇਹਨਾਂ ਦੇ ਅਗੇਂਸਟ ਕੰਪਲੇਟ ਫੇਲ ਕੀਤੀ ਥਾਣੇ ਦੇ ਵਿੱਚ ਔਰ ਇਹਨਾਂ ਦੇ ਅਗੇਂਸਟ ਫਿਰ ਪਰਚਾ ਦਰਜ ਹੋਇਆ 30 3 2024 ਨੂੰ ਹਾਂਜੀ 4 420 ਦਾ ਪਰਚਾ ਦਰਜ ਹੋਇਆ 420 ਦਾ ਪਰਚਾ ਦਰਜ ਹੋਣ ਤੋਂ ਬਾਅਦ ਇਹਨਾਂ ਦੇ ਬੰਦੇ ਨੇ ਜਿਹੜੇ ਰੂਪੋਸ਼ ਹੋ ਗਏ ਡਾਇਰੈਕਟਰ ਸਾਰੇ ਡਾਇਰੈਕਟਰਸ ਦੇ ਪਰਚਾ ਦਰਜ ਹੋਇਆ ਹੁਣ ਵੀ ਪਰਚਾ ਦਰਜ ਹੈ ਔਰ ਉਸ ਤੋਂ ਬਾਅਦ ਫਿਰ ਇਹਨਾਂ ਦੇ ਵਿੱਚੋਂ ਇੱਕ ਡਾਇਰੈਕਟਰ ਸੀ ਮੇਜਰ ਸੁਰਿੰਦਰ ਸਿੰਘ ਉਹਨੇ ਐਂਟਿਸਿਪੇਟਰੀ ਕਰਾ ਲਈ ਔਰ ਬਾਕੀ ਸਾਰੇ ਡਾਇਰੈਕਟਰ ਜਿਹੜੇ ਨੇ ਉਹ ਰੂਪੋਸ਼ ਹੋਏ ਹੋਏ ਨੇ ਉਹਨਾਂ ਵਿੱਚੋਂ ਇੱਕ ਜਿਹੜਾ ਮੇਨ ਬੰਦਾ ਹੈ ਸ਼ਰਵਨ ਗੁਪਤਾ ਜਿਹਦੇ ਤੇ ਈਡੀ ਦਾ ਵੀ ਕੇਸ ਬਣਾਇਆ ਉਹ ਤੇ ਪੀਓ ਡਿਕਲੇਅਰ ਕੀਤਾ ਹੋਇਆ ਉਹਨੂੰ ਉਹ ਲੰਡਨ ਦੇ ਵਿੱਚ ਬੈਠਾ ਹੈ ਔਰ ਮੀਨ ਟਾਈਮ ਐਮਜੀਐਫ ਆੜਾ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਤਾ ਵੀ ਸਾਡੀ ਜਿਹੜੀ ਐਫਆਈਆਰ ਕ੍ਰੈਸ਼ ਕੀਤੀ ਜਾਂਦੀ ਹਾਈ ਕੋਰਟ ਮਾਨ ਜੋ ਹਾਈ ਕੋਰਟ ਨੇ ਸਾਰੀਆਂ ਪਾਰਟੀਆਂ ਸੁਣ ਕੇ ਕਿਹਾ ਵੀ ਤੁਸੀਂ ਬਿਜ਼ਨਸਮੈਨ ਹੋ ਤੇ ਤੁਸੀਂ ਆਪਸ ਵਿੱਚ ਬੈਠ ਕੇ ਮੀਡੀਏਸ਼ਨ ਚ ਕਰ ਲੋ ਫੈਸਲਾ ਤੇ ਉਹਦੇ ਲਈ ਦੋਨੋਂ ਪਾਰਟੀਆਂ ਮੰਨ ਗਈਆਂ ਤੇ ਮੀਡੀਏਸ਼ਨ ਦਾ ਜੇ ਕੰਮ ਚੱਲ ਹੀ ਰਿਹਾ ਸੀ ਅੱਜ 8 ਪਹਿ ਰਹੀ ਸੀ ਹਾਈ ਕੋਰਟ ਨੇ ਅਗਲੀ ਡੇਟ ਪਾਈ ਹੋਈ ਹੈ ਮਾਂਜੋ ਹਾਈ ਕੋਰਟ ਨੇ ਉਸੇ ਦੌਰਾਨ ਇਹਨਾਂ ਨੇ ਉੱਥੇ ਲੋਅਰ ਕੋਰਟ ਤੋਂ ਆਰਡਰ ਕਰਵਾ ਕੇ ਪਰਚਾ ਦਰਜ ਜਿਹੜਾ ਹੈ ਉਹ ਗੜਗੌਂ ਘਰਾਤਾ ਹਾਲਾਂਕਿ ਨਾ ਗੜਗੌਂ ਦੀ ਕੋਈ ਜੂਰੀਡਿਕਸ਼ਨ ਨਾ ਜ਼ਮੀਨ ਗੜਗੌਂ ਦੀ ਆ ਜ਼ਮੀਨ ਮੋਹਾਲੀ ਦੀ ਆ ਮੋਹਾਲੀ ਜ਼ਿਲ੍ਹੇ ਦੀ ਜ਼ਮੀਨ ਹੈ ਪਿੰਡ ਲਾਂਡਰ ਦੀ ਜ਼ਮੀਨ ਹੈ ਜਿਹਦਾ ਐਗਰੀਮੈਂਟ ਹੋਇਆ ਹੈ ਔਰ ਨਾਲ ਹੀ ਨਾ ਐਗਰੀਮੈਂਟ ਗੜਗੌਂ ਹੋਇਆ ਮੋਹਾਲੀ ਦੇ ਸਟਾ ਪੰਜਾਬ ਦੇ ਸਟੈਂਪੇਪਰ ਲੱਗੇ ਹੋਏ ਨੇ ਮੋਹਾਲੀ ਚ ਐਗਰੀਮੈਂਟ ਹੋਇਆ ਔਰ ਨਾ ਹੀ ਕੋਈ ਟਰਾਂਜੈਕਸ਼ਨ ਗੁਰगांव ਚ ਹੋਈ ਆ ਵਾਹਾਂ ਕਿਉਂ ਉਹਨਾਂ ਨੇ ਕੇਸ ਕੀਤਾ ਮਤਲਬ ਗੁਰगांव ਜਾ ਕੇ ਕਿਉਂ ਕੇਸ ਕੀਤਾ ਮੈਨੂੰ ਵੀ ਸਮਝ ਨਹੀਂ ਆਈ ਵੀ ਮਾਨਯੋਗ ਕੋਰਟ ਨੇ ਕਿਉਂ ਇਹ ਆਰਡਰ ਕੀਤੇ ਸਾਡੀ ਸਾਨੂੰ ਸੁਣਵਾਈ ਤੋਂ ਬਿਨਾਂ ਹੀ ਇਹ ਆਰਡਰ ਕੀਤੇ ਉਹਨਾਂ ਨੇ ਔਰ ਕੋਈ ਕਿਸੇ ਕਿਸਮ ਦੀ ਉੱਥੇ ਜੂਰਿਸਡਿਕਸ਼ਨ ਨਹੀਂ ਸੀ ਬਣਦੀ ਕਿਉਂਕਿ ਸਾਰੀ ਜ਼ਮੀਨ ਬਕੂਆ ਜਿਹੜਾ ਉਹ ਮੋਹਾਲੀ ਦਾ ਹੈ ਔਰ ਮੋਹਾਲੀ ਦੀ ਜੂਰਿਸਡਿਕਸ਼ਨ ਬਣਦੀ ਸੀ पता नहीं क्यों जाके केस रजिस्टर ये तो बाद भी पता चलूगा आप कह रहे एल पी पीएल पीएल ले ए की लैंड थी ये जो जिसमें धांधली वो बता रहे हैं तो जब 2018 में एग्रीमेंट हुआ उस समय आपने क्रॉस चेक नहीं किया या 2024 में आपकी आपको नहीं उस उस टाइम नहीं क्रॉस चेक किया उसके बाद पता चला कि में पड़ती है वो भी कोई बात नहीं थी लेकिन उन्होंने मैंने बैठ कहा भी कि आप हम के कर लेते हैं ਜੋ ਵੀ ਫੈਸਲਾ ਕਰਨਾ ਲੇਕਿਨ ਉਹ ਮੰਨੇ ਨਹੀਂ ਆਪकी तरफ से कितने पैसे उनको देने बनते थे और आपने क्या वो पूरे दे दिए क्योंकि वो तो कह रहे हैं कि 156 करोड़ है जो तो देने तो बनते लेकिन टोटली झूठ है ठीक नहीं वो 145 करोड़ रुपए कह रहे हैं जे 1 रुपया 45 पैसे ਦੀ ਮੀਠਾ ਕੀ ਕੱਢ ਦੇਣੋ ਤਾਂ ਮੈਂ ਆਪਣਾ ਬਿਜ਼ਨਸ ਛੱਡ ਦਊਗਾ ਠੀਕ ਨਹੀਂ ਔਰ ਜੇ ਇਹ ਨਾ ਕਰ ਸਕਣ ਫਿਰ ਐਟਲੀਸਟ ਉਹ ਘੱਟੋ ਘੱਟ ਬਾਹਰ ਬੈਠਾ ਨਾ ਜੀ यूके ਉਹ ਤੋਂ यूके ਤੋਂ इंडिया आज वे जो लुटबुट के बैठा है जो जो इंडिया के वो इंडिया ਨੂੰ ਦੇ ਦੇ ਜਿਹਨਾਂ ਨੇ ਇਹ ਕੇਸ kiya ਉਹ ਆਪ کہہ ਰਹੇ ਯੂਕੇ ਬੈਠੇ ਹਨ ਨਹੀਂ ਯੂਕੇ ਨੂੰ ਤਾਂ ਇੱਕ ਡਾਇਰੈਕਟਰ ਹੈ ਜਿਹੜਾ ਮੇਨ ਹੈ ਸ਼ਰਵਨ ਗੋਪਤਾ ਉਹ ਯੂਕੇ ਬੈਠਾ ਹੈ ਜੀ ਉਹਨਾਂ ਦੀ ਡਾਇਰੈਕਸ਼ਨ ਪੇ ਇਹ ਸਾਰਾ ਕੇਸ ਮੇਨ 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 ਮਾਲਕੀ ਉਹ ਨੇ ਤਾਂ ਉਹਨਾਂ ਦੀ ਡਾਇਰੈਕਸ਼ਨ ਦੀ ਹੋਣਾ ਬਾਕੀ ਤੋਂ ਡਾਇਰੈਕਟਰ ਹੈ ਠੀਕ ਹੈ ਨਾ ਉਹ ਡਾਇਰੈਕਟਰ ਜਹੀ ਪੇ ਹੈ ਤਾਂ ਕਿੰਨੀ ਲੈਂਡ थी ਜਿਸਕੇ ਆਪਨੇ ਪੈਸੇ ਦੇ दिए थे और आपकी तरफ से क्लियर थी ਹਿੱਦਿਆ ਇੱਕ ਐਗਰੀਮੈਂਟ ਦਾ ਕੁਝ ਹਮਨੇ ਦੇਣਾ ਤਾਂ ਕੁਝ ਉਹਨਾਂ ਨੇ ਦੇਣਾ ਤਾਂ ਹਮਨੇ ਆਪਣੀ ਕਮਿਟਮੈਂਟ ਪੂਰੀ ਕੀਤੀ ਸਾਰੀ ਦੀ ਸਾਰੀ ਉਹਨਾਂ ਨੇ ਪੂਰੀ ਨਹੀਂ ਕੀਤੀ

ਉਹ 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 ਮਤਲਬ ਐਫ ਆਈ ਆਰ ਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਨੇ ਆਪਣੀ ਪੂਰੀ ਪਾਵਰ ਵਰਤ ਕੇ ਜਾਂ ਆਪਣੀ ਪੂਰੀ ਤਾਕਤ ਵਰਤ ਕੇ ਉੱਥੇ ਪਰਚਾ ਰਜਿਸਟਰਡ ਕਰਾਇਆ ਹੋਰ ਇਸ ਤੋਂ ਬਾਅਦ ਕੁਝ ਨਹੀਂ ਕੋਰਟ ਕੇ ਆਦੇਸ਼ੋਂ ਪਰ ਹੋਇਆ ਆਪਕੋ ਲੱਗਦਾ ਇਸਮੇ ਵੀ ਪਾਵਰ ਕੇ ਇਸਤੇਮਾਲ ਕੀਆ ਹੋਰ ਦੇਖੋ ਮੈਂ ਕਹਿ ਨਹੀਂ ਸਕਦਾ ਲੇਕਿਨ ਜਦ ਯਹਾਂ ਜਦ ਵਹਾਂ ਕੀ ਜੂਰੀਡਿਕਸ਼ਨ ਨਹੀਂ ਥੀ ਜਾਂ ਵਹਾਂ ਕੀ ਜ਼ਮੀਨ ਨਹੀਂ ਥੀ ਵਹਾਂ ਕਾ ਐਗਰੀਮੈਂਟ ਨਹੀਂ ਥਾ ਕੋਈ ਉਹਨਾਂ ਕੇ ਪਾਸ ਸਬੂਤ ਨਹੀਂ ਥਾ ਕੋ ਟ੍ਰਾਂਜੈਕਸ਼ਨ ਵੀ ਹੋਈ ਹੈ ਠੀਕ ਹੈ ਨਾ ਔਰ ਉਸਕੇ ਬਾਅਦ ਫਿਰ ਹਮਾਰੇ ਕੋ ਸੁਨਾ ਵੀ ਨਹੀਂ तो फिर हम क्या समझे याद अभी इसको आप काउंटर कैसे करोगे क्या कोर्ट में चैलेंज करोगे या हायर कोर्ट में जाओगे या उनसे आप बातचीत करने की कोशिश करोगे हम तो हाई कोर्ट में गए हुए हैं पहले गए हैं दोनों पार्टियाँ हाई कोर्ट में जो भी जाएंगे नहीं एफ आई आर दर्ज होंगे पास जो भी मतलब रेमेडी होगी जैसे भी ला के मुताबिक जाना पड़ेगा हम जाएंगे आपने मतलब कोई जैसे वो आरोप लगा रहे हैं डेढ़ सौ करोड़ के ऐसा कुछ हुआ तो गप है सब जानते हैं कि श्रवण गुप्ता क्या है जे एल पी एल का एम डी को लॉन्सिंग क्या है सभी जानते हैं जिन लोग मूर्ख नहीं है नहीं। ठीक है नहीं हमने एक पैसे की भी जे, मतलब कोई किसी किसम की एक पैसे की भी हमने बेईमानी ठगी श्रवण गुप्ता के साथ तो क्या किसी के साथ भी नहीं की है कि थ्रू आउट लाइफ जो ये जो पर्टिकुलर ये कैसे जिसमें एफ आई e. आर की बात कही तो इसमें कितनी जमीन थी और कितने पैसे थे जो आपकी तरफ से दे दिए गए नहीं ये तो एक एग्रीमेंट Uh, मतलब तो एक एग्रीमेंट हुआ दो हुए तीन हुए एक होली काम चलता था चल रहा है लेकिन दो हजार अठारह में आके एक कंप्लीट हो गया कि हमने ये देना है ये लेना है नहीं। बस नहीं। तो कितना देना था वो तो नहीं ऐसे तो हिसाब नहीं लग सकता आपकी तरह से सारे कंप्लीट गए हुए उनको भी पता है लेकिन उसकी ना नियत में खोट है वो क्यों में खोट कई बार आदत होती है पॉलिटिक्स लगती है पीछे मैं इस वक्त कह नहीं सकता है रहे हैं तो तो कह रहे हैं कि कोई धांधली इसमें नहीं है पूरा हिसाब जो एग्रीमेंट था उस पर हिसाब रहकर किया गया है और एक रुपया देना भी नहीं बनता है अगर वो साबित कर दिया जाए तो काम अपना जो करते हैं प्रॉपर्टी का वो भी छोड़ देंगे